ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਅ, ਪੁਲਿਸ ਸਟੇਸ਼ਨ ਛੇਹਰਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨੈਚਿੰਗ ਦੀਆਂ, ਉਹ ਟਰੇਸ ਕੀਤੀਆਂ, ਸਨੈਚਿੰਗ ਤੇ ਚੋਰੀ ਦੀਆਂ। ਉਹਦੇ ਵਿੱਚ ਅਸੀਂ ਦੋ ਅਕਿਊਜ਼ਡ ਅਰੈਸਟ ਕੀਤੇ, ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ। ਇਹਨਾਂ ਦੀ ਉਮਰ ਲਗਭਗ ਉਨੱਤੀ ਤੀਹ ਸਾਲ ਹੈਗੀ ਹੈ ਜੀ ਤੇ ਇਹ ਤਕਰੀਬਨ ਨੌਵੀਂ ਦਸਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ। ਤੇ ਜਿਹੜਾ ਮਨਦੀਪ ਸਿੰਘ ਹੈਗਾ, ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ ਅ, ਕੰਮ ਕਰਦਾ ਹੈ ਜੀ ਇੱਥੇ ਇੱਕ ਸਲੂਨ ਹੈਗਾ ਹੈ, ਅ, ਅੰਮ੍ਰਿਤਸਰ ਦਿਹਾਤੀ, ਉੱਥੇ ਕੰਮ ਕਰਦਾ ਹੈ। ਤੇ ਜਿਹੜਾ ਮਨਦੀਪ ਸਿੰਘ ਹੈ, ਉਹ ਕੰਮ ਕਰਦਾ ਹੈ ਜੀ ਇੱਥੇ ਡੇਅਰੀ ਦੇ ਵਿੱਚ। ਤੇ ਇਹਨਾਂ ਤੋਂ ਅਸੀਂ ਅ, ਆਪਣਾ ਇੱਕ ਏਅਰਗਨ Pis'ਟਲ ਰਿਕਵਰ ਕੀਤੀ ਹੈ, ਛੇ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਤੋਂ ਫਿਲਹਾਲ ਰਿਕਵਰ ਕੀਤਾ ਹੈ। ਤੇ ਜਿਹੜਾ ਗੁਰਪ੍ਰੀਤ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਸੀਗੇ। ਅਹ ਦੋ ਮੁਕੱਦਮੇ ਤਾਂ ਆਪਣਾ ਸੀਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕੱਦਮਾ ਸੀਗਾ। ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕੱਦਮਾ ਨਹੀਂ ਸੀ। ਤੇ ਇਹਨਾਂ ਨੂੰ ਅਸੀਂ ਜਦੋਂ ਅਰੈਸਟ ਕੀਤਾ, ਇਹਨਾਂ ਦੇ ਪੁੱਛਗਿੱਛ ਤੇ ਦੋ ਵਾਰਦਾਤਾਂ ਹੋਰ ਟਰੇਸ ਹੋਈਆਂ, ਜਿਹੜੀ ਇਹਨਾਂ ਨੇ ਸਨੈਚਿੰਗ ਕੀਤੀ ਸੀ ਇੱਕ ਅ, ਚਾਰ ਹਜ਼ਾਰ ਰੁਪਏ ਦੀ ਮੀਰਾਕੋਟ ਰੋਡ ਤੇ, ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ 'ਚ, ਅ, ਇਹਨਾਂ ਨੇ ਸਨੈਚ ਕੀਤੀ ਸੀ। ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ ਤੇ ਆਪਣਾ ਹੋਰ ਵੀ ਅ, ਇਹਨਾਂ ਦਾ ਪੁੱਛਗਿੱਛ ਕਰ ਰਹੇ ਹਾਂ, ਹੋਰ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ। ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫ ਆਈ ਆਰ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਜਿਹੜੀ ਅਨਨੋਟਿਸ ਵੀ ਗਈਆਂ ਵਾਰਦਾਤਾਂ, ਉਹ ਵੀ ਅਸੀਂ ਟਰੇਸ ਕਰਾਂਗੇ। ਤੇ ਜਿਹੜਾ ਹੈਗਾ ਅਹ, ਜਿਹੜੀ ਹੋਰ ਦੋ ਵਾਰਦਾਤਾਂ ਹੋਈਆਂ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਸਿਲਵਰ ਚੇਨ ਵੀ ਇਹਨਾਂ ਨੇ ਕੀਤੀ ਸੀ ਤੇ ਚਾਰ ਹਜ਼ਾਰ ਰੁਪਏ ਵੀ। ਤੇ ਇਹਨਾਂ ਤੋਂ ਜਿਹੜੀ ਅਹ, ਹੈਗੀ ਆ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ, ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਏ।
ਕਿੰਨੇ ਮੋਟਰਸਾਈਕਲ?
ਟੋਟਲ ਛੇ ਮੋਟਰਸਾਈਕਲ ਹੋਏ ਆ।
ਸਾਰੇ?
ਅੰਮ੍ਰਿਤਸਰ ਰੂਰਲ ਤੇ ਅੰਮ੍ਰਿਤਸਰ ਸਿਟੀ ਦੋਨੋਂ ਮਿਲਾ ਕੇ। ਤੇ ਮੋਬਾਈਲ ਫੋਨ ਵੀ ਹੈ ਤੇ ਇੱਕ ਏਅਰਗਨ ਪਿਸਟਲ ਵੀ ਹੈ, ਜਿਹੜੀ ਇਹਨਾਂ ਦੇ ਅ, ਜਦੋਂ ਡੇਅਰੀ ਦੇ ਲਾਗੇ ਇਹਨਾਂ ਨੇ ਕੀਤੀ ਸੀ ਬਾਬਾ ਦੀਪ ਸਿੰਘ ਕਾਲੋਨੀ, ਜਿਹੜਾ ਬੰਦਾ ਇੱਕ ਚਿਕਨ ਸ਼ਾਪ, ਉਹਦੇ ਗੱਲੇ ਦੇ ਉੱਪਰ ਮੋਬਾਈਲ ਫੋਨ ਲੈ ਕੇ ਗਏ ਸੀ, ਉਹਨੂੰ ਏਅਰ ਪਿਸਟਲ ਵਾਲੀ ਦਿਖਾ ਕੇ ਲੈ ਕੇ। ਟੋਟਲ ਦੋ। ਹਾਂਜੀ। ਬੈਕਗ੍ਰਾਉਂਡ ਜੇ ਮੈਂ ਤੁਹਾਨੂੰ ਇੱਕ ਸਲੂਨ ਵਿੱਚ ਕੰਮ ਕਰਦਾ ਜੀ ਤੇ ਇੱਕ ਉੱਥੇ ਕੰਮ ਕਰਦਾ ਡੇਅਰੀ ਤੇ। ਇਹਨਾਂ ਤੇ ਇੱਕ ਤੇ ਹੈਗਾ ਗੁਰਪ੍ਰੀਤ ਤੇ ਤਿੰਨ ਮੁਕੱਦਮੇ ਦਰਜ ਹੈਗੇ, ਦੂਸਰੇ ਤੇ ਹਾਲੇ ਕੋਈ।